ਆਖਦਾ, ਭੈਣ, ਜਿਹਨੂੰ ਤੂੰ ਰੱਬ ਕਹਿੰਦੀ ਹੈ, ਜਿਹਨੂੰ ਤੂੰ ਅੱਲਾ ਕਹਿੰਦੀ ਹੈ, ਤੇਰੇ ਉਸੇ ਅੱਲਾ ਨੂੰ, ਤੇਰੇ ਉਸੇ ਰੱਬ ਨੂੰ ਤੇਰੀਆਂ ਅੱਖਾਂ ਦੇ ਸਾਹਮਣੇ ਬੰਨ੍ਹ ਕੇ ਦਿੱਲੀ ਦਰਬਾਰ ਪੇਸ਼ ਕਰਨਾ ਹੈ। ਹੁਣ ਸਾਧ ਸੰਗਤ, ਗੱਲ ਛੋਟੀ ਨਹੀਂ, ਗੱਲ ਬੜੀ ਵੱਡੀ ਹੈ। ਜਿਹੜੀ ਇਹਨੇ ਜ਼ੁਬਾਨ ਚੋਂ ਗੱਲ ਆਖੀ, ਇੰਨੀ ਗੱਲ ਆਖ ਕੇ ਤੇ ਇਹ ਸਾਧ ਸੰਗਤ ਘੋੜਾ ਦੌੜਾਇਆ ਤੇ ਤੁਰ ਗਿਆ। ਬੀਬੀ ਨਸੀਰਾਂ ਨੇ ਜਾਂਦੇ ਨੂੰ ਇੱਕ ਗੱਲ ਆਖੀ ਸੀ, ਕਹਿੰਦੀ, ਵੀਰਾ, ਦੁਆ ਕਰਾਂਗੀ ਵੀ ਤੇਰਾ ਸਿਰ ਤੇਰੇ ਸਿਰ ਤੇ ਨਾ ਰਵੇ, ਤੇਰੀ ਹਾਰ ਹੋ ਜਾਵੇ। ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ, ਦੁਆ ਕੀਤੀ ਹੈ, ਕਿਉਂਕਿ ਸਾਧ ਸੰਗਤ ਵੀਰ ਭਾਵੇਂ ਕੋਲੋਂ ਲੜ ਕੇ ਗਿਆ, ਪਰ ਉਹਦੀ ਸਲਾਮਤੀ ਦੇ ਵਾਸਤੇ ਭੈਣ ਅੱਜ ਵੀ ਦੁਆ ਕਰਦੀ ਹੈ। ਗੁਰਮੁਖੋ, ਉਹਨੇ ਦੁਆ ਕੀਤੀ, ਉਹਨੇ ਗੁਰੂ ਦੇ ਚਰਨਾਂ ਦੇ ਵਿੱਚ ਇਹ ਗੱਲ ਆਖੀ, ਮਹਾਰਾਜ, ਕਲਗੀਆਂ ਵਾਲਿਆ ਸਾਈਆਂ, ਮੇਰਾ ਵੀਰ ਤੁਹਾਡੇ ਤੇ ਚੜ੍ਹਾਈ ਕਰਕੇ ਆ ਰਿਹਾ, ਅਨਭੋਲ ਹੈ। ਉਹਨੇ ਕਦੇ ਤੁਹਾਡੇ ਦਰਸ਼ਨ ਨਹੀਂ ਕੀਤੇ, ਕਦੇ ਤੁਹਾਨੂੰ ਵੇਖਿਆ ਨਹੀਂ, ਕਦੇ ਮਹਾਰਾਜ ਤੁਹਾਡੇ ਚਰਨਾਂ 'ਚ ਨਹੀਂ ਆਇਆ, ਅੱਜ ਚੜ੍ਹ ਕੇ ਆ ਰਿਹਾ। ਸਤਿਗੁਰੂ ਮਹਾਰਾਜ ਕਿਰਪਾ ਕਰਿਓ, ਮੇਰੇ ਵੀਰ ਤੇ ਉਸ ਤੇਗ ਦਾ ਵਾਰ ਨਾ ਕਰਿਓ ਜਿਹਦੇ ਨਾਲ ਉਹਦੀ ਜਾਨ ਚਲੀ ਜਾਵੇ, ਉਸ ਤੀਰ ਦਾ ਵਾਰ ਨਾ ਕਰਿਓ ਜਿਹਦੇ ਨਾਲ ਉਹਦੀ ਜਾਨ ਚਲੀ ਜਾਵੇ। ਮਹਾਰਾਜ ਕਿਰਪਾ ਕਰਿਓ, ਮੇਰੇ ਵੀਰ ਤੇ ਵੀ ਉਸ ਤੀਰ ਦਾ ਵਾਰ ਕਰਿਓ ਜਿਹਦੇ ਨਾਲ ਸੱਜਣ ਠੱਗ ਦੀਆਂ ਠੱਗੀਆਂ ਖਤਮ ਕੀਤੀਆਂ, ਵਲੀ ਕੰਧਾਰੀ ਦਾ ਹੰਕਾਰ ਤੋੜਿਆ, ਕੌਡੇ ਰਾਖਸ਼ ਵਰਗੇ ਸਤਿਗੁਰੂ ਤੁਹਾਡੇ ਚਰਨਾਂ ਦੇ ਸੇਵਾਦਾਰ ਹੋ ਗਏ। ਮਹਾਰਾਜ ਕਿਰਪਾ ਕਰਿਓ, ਮੇਰੇ ਵੀਰ ਦੇ ਉੱਤੇ ਵੀ ਉਸ ਤੇਗ ਦਾ, ਉਸ ਤੀਰ ਦਾ ਵਾਰ ਕਰਿਓ। ਗੁਰਮੁਖੋ, ਸਤਿਗੁਰੂ ਦਾਤਾਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਪਹੁੰਚੀ ਹੈ। ਤੇ ਜਦੋਂ ਸਾਧ ਸੰਗਤ ਅਰਦਾਸ ਪਹੁੰਚੀ ਨਾ, ਮੇਰੇ ਸਤਿਗੁਰੂ ਮਹਾਰਾਜ ਨੇ ਇੱਕ ਗੱਲ ਆਖੀ। ਦਾਤਾਰ ਪਿਤਾ ਦੇ ਕੋਲੇ ਸਿੱਖ ਖਬਰ ਲੈ ਕੇ ਆਇਆ, ਕਹਿੰਦੇ, ਮਹਾਰਾਜ, ਦਿੱਲੀ ਦੀ ਧਰਤੀ ਤੋਂ ਇੱਕ ਜਰਨੈਲ ਚੜ੍ਹ ਕੇ ਆ ਰਿਹਾ ਹੈ, ਨਾਮ ਹੈ ਸੈਦ ਖਾਨ। ਮਹਾਰਾਜ ਮੁਸਕਰਾਏ, ਕਹਿੰਦੇ, ਕੋਈ ਗੱਲ ਨਹੀਂ ਭਾਈ, ਆ ਲੈਣ ਦਿਓ। ਸੈਦ ਖਾਨ ਸਾਧ ਸੰਗਤ ਜਦੋਂ ਸਤਿਗੁਰਾਂ ਦੇ ਵੱਲੋਂ ਚੜ੍ਹਿਆ ਆਉਂਦਾ ਨਾ, ਮੇਰੇ ਮਹਾਰਾਜ ਅਨੰਦਪੁਰ ਸਾਹਿਬ ਦੀ ਚੋਟੀ ਦੇ ਉੱਤੇ ਚੜ੍ਹੇ ਨੇ। ਆਹ ਗੱਲ ਕਹਿ ਕੇ ਉਸ ਤੋਂ ਬਾਅਦ ਮੈਂ ਸਾਧ ਸੰਗਤ ਕਵਿਤਾ ਹਾਜ਼ਰ ਕਰਨ ਲੱਗਾ। ਗੁਰਮੁਖੋ, ਸਤਿਗੁਰੂ ਮਹਾਰਾਜ ਚੋਟੀ ਦੇ ਉੱਤੇ ਚੜ੍ਹੇ, ਮਹਾਰਾਜ ਨੇ ਦੂਰ ਤੱਕ ਵੇਖਿਆ ਸੈਦ ਖਾਨ ਇੱਕ ਪਲੰਘ ਦੇ ਉੱਤੇ ਬੈਠਾ, ਕਿਉਂਕਿ ਸੈਦ ਖਾਨ ਇਹ ਸੋਚਦਾ ਹੈ ਵੀ ਗੁਰੂ ਦੇ ਕੋਲੇ ਫੌਜਾਂ ਕਿੰਨੀਆਂ ਨੇ, ਇਸ ਗੱਲ ਦਾ ਪਤਾ ਲੱਗ ਜਾਵੇ। ਉਹਨੇ ਕੁਝ ਕੁ ਸਿਪਾਹੀ ਭੇਜੇ ਜਿਹੜੇ ਸੂਹ ਲੈ ਕੇ ਆਉਣਗੇ ਵੀ ਗੁਰੂ ਦੇ ਕੋਲੇ ਫੌਜਾਂ ਕਿੰਨੀਆਂ ਨੇ, ਤੇ ਆਪ ਇੱਕ ਜਗ੍ਹਾ ਤੇ ਰੁਕ ਕੇ ਆਰਾਮ ਕਰਨ ਲੱਗ ਪਿਆ। ਇੱਕ ਪਲੰਘ ਦੇ ਉੱਤੇ ਆਪ ਬੈਠਾ ਹੈ, ਸਾਹਮਣੇ ਇੱਕ ਪਲੰਘ ਹੈ, ਉਹਦੇ ਉੱਤੇ ਦੂਜਾ ਜਰਨੈਲ ਬੈਠੇ। ਕਈਆਂ ਨੇ ਜ਼ਬਰਦਸਤ ਖਾਨ ਆਖਿਆ, ਕਈਆਂ ਨੇ ਵਜ਼ੀਰ ਖਾਨ ਆਖਿਆ। ਮਹਾਰਾਜ ਨੇ ਆਪਣੇ ਮੋਢੇ ਦੇ ਨਾਲੋਂ ਕਮਾਨ ਲਾਹ ਕੇ ਨਾ ਤੇ ਪੱਥੇ ਚੋਂ ਚੁਣਵਾਇਆ ਤੀਰ ਕੱਢਿਆ। ਸਤਿਗੁਰੂ ਮਹਾਰਾਜ ਨੇ ਜਦੋਂ ਉਸ ਕਮਾਨ ਦੀ ਤੰਦੀ ਦੇ ਉੱਤੇ ਚਾੜ੍ਹਿਆ, ਕੰਨ ਤੱਕ ਖਿੱਚ ਕੇ ਛੱਡਿਆ, ਇਹ ਤੀਰ ਆਣ ਕੇ ਉਸ ਪਲੰਘ ਦੇ ਪਾਵੇ 'ਚ ਵੱਜਿਆ ਜਿਹੜੇ ਪਲੰਘ ਦੇ ਉੱਤੇ ਸੈਦ ਖਾਨ ਬੈਠਾ। ਤੇ ਜਿਹੜੀ ਦੂਰੀ ਹੈ ਨਾ, ਇਤਿਹਾਸ ਨੇ ਦੂਰੀ ਸਾਧ ਸੰਗਤ ਤਕਰੀਬਨ 13 ਮੀਲ ਦੀ ਵਿੱਥ ਆਖੀ ਹੈ, 13 ਮੀਲ ਦੀ ਦੂਰੀ ਆਖੀ ਹੈ। ਅੱਜ 15-16 ਕਿਲੋਮੀਟਰ ਦੇ ਲਾਗੇ ਤਾਗੇ ਬਣ ਜਾਂਦਾ ਹੈ। ਕਈ ਬੰਦੇ ਸਵਾਲ ਕਰਦੇ ਨੇ ਜੀ, ਇੰਨੀ ਦੂਰ ਤੀਰ ਕਿਵੇਂ ਮਾਰ ਦਿੱਤਾ? 15-16 ਕਿਲੋਮੀਟਰ ਕੋਈ ਥੋੜ੍ਹੀ ਵਾਟ ਨਹੀਂ ਹੁੰਦੀ, ਇੰਨੀ ਦੂਰ ਤੀਰ ਮਾਰਨਾ ਕੋਈ ਖਾਲਾ ਜੀ ਦਾ ਵਾੜਾ ਹੈ? ਮਹਾਰਾਜ ਨੇ ਇੰਨੀ ਦੂਰ ਤੀਰ ਕਿਵੇਂ ਮਾਰਿਆ? ਬੜਿਆਂ ਬੰਦਿਆਂ ਦੇ ਮਨ ਦੇ ਵਿੱਚ ਸਵਾਲ ਆਉਂਦੇ। ਹਾਲਾਂਕਿ ਜਿਹੜਾ ਬੰਦਾ ਭਾਵਨਾ ਵਾਲਾ ਹੋਵੇ ਉਹ ਇਹ ਕਹਿ ਜਾਂਦਾ ਵੀ ਗੁਰੂ ਸਰਬ ਕਲਾ ਸਮਰੱਥ ਹੈ, ਕੁਝ ਵੀ ਕਰ ਸਕਦਾ ਹੈ। ਪਰ ਸਾਧ ਸੰਗਤ, ਜਿਹੜੇ ਸਵਾਲ ਕਰਨ ਵਾਲੇ ਨੇ ਨਾ, ਉਹਨਾਂ ਸਵਾਲਾਂ ਦਾ ਜਵਾਬ ਇਹ ਹੈ, ਗੁਰੂ ਕਲਗੀਧਰ ਮਹਾਰਾਜ ਦੇ ਸ਼ਸਤਰਾਂ ਦੀ ਬਾਬਤ ਪੜ੍ਹੋਗੇ ਤੇ ਸਤਿਗੁਰਾਂ ਦੀ ਜਿਹੜੀ ਕਮਾਨ ਸੀ ਨਾ, ਜਿਹਦੇ ਵਿੱਚ ਉਹ ਤੀਰ ਚੱਲਦਾ ਸੀ, ਉਹਨੂੰ ਨੌ ਟਾਂਕੀ ਆਖਿਆ ਜਾਂਦਾ ਸੀ।
ਤੇ 9 ਟਾਂਕਾਂ ਦੇ ਵਿੱਚ ਇੱਕ ਟਾਂਕ ਦੇ ਵਿੱਚ 25 ਕਿਲੋ ਭਾਰ ਹੁੰਦਾ ਹੈ। 9 ਟਾਂਕਾਂ 'ਚ 2 ਕੁਆਂਟਲ 25 ਕਿਲੋ ਭਾਰ ਬਣਦਾ। ਹੁਣ 2 ਕੁਆਂਟਲ 25 ਕਿਲੋ ਭਾਰ, ਕਮਾਨ ਦਾ ਭਾਰ ਨਹੀਂ ਮੈਂ ਬੇਨਤੀ ਕਰਾਂ, ਕਮਾਨ ਦਾ ਭਾਰ ਓਨਾ ਹੀ ਹੈ ਜਿੰਨਾ ਦੂਜੀਆਂ ਕਮਾਨਾਂ ਦਾ ਹੁੰਦਾ ਹੈ। ਉਹਨੂੰ 9 ਟਾਂਕੀ ਕਮਾਨ ਇਸ ਕਰਕੇ ਆਖਿਆ ਜਾਂਦਾ ਸੀ ਕਿਉਂਕਿ ਜਦੋਂ ਇੱਕ ਹੱਥ ਦੇ ਨਾਲ ਬੰਦਾ 2 ਕੁਆਂਟਲ 25 ਕਿਲੋ ਭਾਰ ਚੁੱਕਦਾ ਹੈ ਨਾ, ਸਰੀਰ ਦਾ ਜਿੰਨਾ ਜ਼ੋਰ ਲੱਗਦਾ, ਜਿੰਨਾ ਬਲ ਲੱਗਦਾ ਹੈ, ਉਹਦੀ ਤੰਦੀ ਦੇ ਉੱਤੇ ਤੀਰ ਚਾੜ੍ਹ ਕੇ ਉਹਨੂੰ ਕੰਨ ਤੱਕ ਖਿੱਚਣ ਵਾਸਤੇ ਇੰਨਾ ਜ਼ੋਰ ਲੱਗਦਾ ਸੀ। ਉਹਦੀ ਟੈਂਸਾਈਲ ਪਾਵਰ, ਅੱਜ ਦੀ ਭਾਸ਼ਾ 'ਚ ਟੈਂਸਾਈਲ ਪਾਵਰ ਆਖਿਆ ਜਾਂਦਾ ਹੈ ਜਾਂ ਖਿੱਚ ਕਹਿ ਲਈਏ। ਹੁਣ ਸਾਧ ਸੰਗਤ ਉਹਦੇ ਵਿੱਚ ਜਦੋਂ ਤੀਰ ਪੈਂਦਾ ਸੀ ਨਾ, ਉਹ ਤੀਰ ਕਿਹੜੀ ਰਫ਼ਤਾਰ ਫੜਦਾ ਹੋਏਗਾ, ਇਹਦਾ ਅੰਦਾਜ਼ਾ ਤੁਸੀਂ ਆਪ ਲਾਉਣਾ ਹੈ। ਸਤਿਗੁਰੂ ਮਹਾਰਾਜ ਦੀ ਉਹ 9 ਟਾਂਕੀ ਕਮਾਨ ਜਿਹੜੀ ਹੈ ਨਾ, 9 ਟਾਂਕੀ ਕਮਾਨ ਮਹਾਰਾਜ ਨੇ ਚਮਕੌਰ ਦੀ ਜੰਗ 'ਚ ਜਦੋਂ ਤੀਰਾਂ ਦੀ ਝੜੀ ਲਾਈ, ਇੱਕ ਵਾਰ ਦੇ ਵਿੱਚ ਚਾਰ ਚਾਰ ਤੀਰ ਮਹਾਰਾਜ ਨੇ ਚਲਾਈ ਤੇ ਸਤਿਗੁਰਾਂ ਦਾ ਹੱਥ ਸੁੱਜ ਗਿਆ। ਤੇ ਕਈਆਂ ਇਤਿਹਾਸਕਾਰਾਂ ਨੇ ਜਾਂ ਕਈਆਂ ਸਾਡੇ ਪ੍ਰਚਾਰਕਾਂ ਨੇ ਇਹ ਵੀ ਪ੍ਰਚਾਰਿਆ ਜੀ ਮਹਾਰਾਜ ਨੇ ਤੀਰ ਹੀ ਇੱਕ ਚਲਾਇਆ। ਮੈਂ ਕਹਿੰਦਾ ਹੁੰਦਾ ਸਾਧ ਸੰਗਤ, ਸਾਡਾ ਗੁਰੂ ਐਡਾ ਵੀ ਸੋਹਲ ਨਹੀਂ ਵੀ ਗੁਰੂ ਦਾ ਹੱਥ ਸੁੱਜ ਜਾਏ ਇੱਕ ਤੀਰ ਚਲਾਉਣ ਦੇ ਨਾਲ। ਗੁਰੂ ਮਹਾਰਾਜ ਨੇ ਚਾਰ ਚਾਰ ਤੀਰ ਇੱਕੋ ਵਾਰ ਦੇ ਵਿੱਚ ਮਹਾਰਾਜ ਨੇ ਚਲਾਏ ਤੇ ਸਤਿਗੁਰਾਂ ਦਾ ਹੱਥ ਸੁੱਜਿਆ। ਜਿਹੜਾ ਛੱਲਾ ਤੀਰ ਚਲਾਉਣ ਦੇ ਵਾਸਤੇ ਜਿਹਦੇ ਦਾ ਕਰਕੇ ਆਸਾਨੀ ਆਉਂਦੀ, ਉਹਨਾਂ ਨੂੰ ਗੁਲ ਸ਼ਤਰਾਨ ਆਖਿਆ ਜਾਂਦਾ ਹੈ। ਆਮ ਭਾਸ਼ਾ 'ਚ ਆਪਾਂ ਛੱਲਾ ਕਹਿ ਦਿੰਦੇ ਆ, ਤੀਰ ਅੰਦਾਜ਼ ਆਪਣੇ ਅੰਗੂਠੇ 'ਚ ਪਾਉਂਦੇ ਨੇ। ਤੇ ਮਹਾਰਾਜ ਦੇ ਅੰਗੂਠੇ 'ਚੋਂ ਗੁਲ ਸ਼ਤਰਾਨ ਪਾਇਆ ਹੁੰਦਾ ਸੀ। ਜਦੋਂ ਹੱਥ ਸੁੱਜਿਆ ਨਾ ਤੇ ਉਹ ਛੱਲਾ ਬਾਹਰ ਨਹੀਂ ਸੀ ਨਿਕਲਦਾ। ਚਮਕੌਰ ਦੀ ਜੰਗ ਤੋਂ ਬਾਅਦ ਸਤਿਗੁਰੂ ਮੋਹੀ ਪਿੰਡ ਪਹੁੰਚੇ। ਮੋਹੀ ਪਿੰਡ ਦੇ ਵਿੱਚ ਭਾਈ ਜਵਾਲਾ ਜੀ ਬੈਠਾ ਹੈ, ਜਿਹੜਾ ਕਿੱਤੇ ਦੇ ਵਜੋਂ ਲੋਹਾਰ ਹੈ। ਮਹਾਰਾਜ ਨੇ ਉਹਦੇ ਕੋਲੋਂ ਛੱਲਾ ਕਟਵਾਇਆ, ਨਿਸ਼ਾਨੀ ਦੇ ਵਜੋਂ ਛੱਲਾ ਉਹਨੂੰ ਦਿੱਤਾ ਹੈ। ਤੇ ਮੇਰੇ ਸਤਿਗੁਰੂ ਮਹਾਰਾਜ ਨੇ ਜਿਹੜਾ ਉਹ ਨਿਸ਼ਾਨੀ ਦੇ ਵਜੋਂ ਛੱਲਾ ਦਿੱਤਾ ਨਾ, ਸਤਿਗੁਰੂ ਦਾਤਾਰ ਪਿਤਾ ਦਾ ਉਹ ਛੱਲਾ ਉਸ ਪਰਿਵਾਰ ਨੇ ਸਾਂਭ ਕੇ ਰੱਖਿਆ। ਅੱਜ ਵੀ ਜਗਰਾਉਂ ਦੇ ਨੇੜੇ ਪਿੰਡ ਹੈ ਭਾਮੀਪੁਰਾ। ਭਾਮੀਪੁਰੇ ਪਿੰਡ ਦੇ ਵਿੱਚ ਭਾਈ ਜਵਾਲਾ ਜੀ ਦੀ ਪੀੜ੍ਹੀ ਵਸਦੀ ਹੈ, ਉਹਨਾਂ ਦੇ ਕੋਲੇ ਅੱਜ ਵੀ ਛੱਲਾ ਸੇਵਾ ਸੰਭਾਲ ਦੇ ਵਿੱਚ ਹੈ। ਮੇਰੇ ਕਹਿਣ ਤੋਂ ਮੁਰਾਦ ਇਹ ਹੈ ਵੀ ਸਤਿਗੁਰੂ ਮਹਾਰਾਜ ਨੇ ਉਹ 9 ਟਾਂਕੀ ਕਮਾਨ ਜਿਹਦਾ ਚਿੱਲਾ ਹਰ ਕੋਈ ਨਹੀਂ ਚਾੜ੍ਹ ਸਕਦਾ, ਚਾਰ ਚਾਰ ਤੀਰ ਚਲਾਏ ਤੇ ਸਤਿਗੁਰੂ ਦਾ ਹੱਥ ਸੁੱਜ ਗਿਆ ਸੀ ਚਮਕੌਰ ਦੀ ਜੰਗ ਦੇ ਵਿੱਚ। ਹੁਣ ਜਿਹੜੀ ਬੇਨਤੀ ਕਰ ਰਹੇ ਹਾਂ, ਜਦੋਂ ਤੀਰ ਆਣ ਕੇ ਪਾਵੇ 'ਚ ਵੱਜਿਆ ਨਾ, ਹੈਰਾਨ ਹੋਇਆ ਵੀ ਆਹ ਤੀਰ ਕਿਹਨੇ ਚਲਾਇਆ। ਸਾਹਮਣੇ ਵਾਲਾ ਜਿਹੜਾ ਜਰਨੈਲ ਬੈਠਾ ਕਹਿੰਦਾ ਗੁਰੂ ਗੋਬਿੰਦ ਸਿੰਘ ਦਾ ਤੀਰ ਹੈ। ਤੈਨੂੰ ਕਿਵੇਂ ਪਤਾ? ਕਹਿੰਦਾ ਤੀਰ ਦੇ ਉੱਤੇ ਸੋਨਾ ਲੱਗਿਆ, ਤੀਰ ਤੇ ਸੋਨਾ ਲੱਗਿਆ ਤੇ ਤੀਰਾਂ ਦੇ ਉੱਤੇ ਸੋਨਾ ਗੁਰੂ ਗੋਬਿੰਦ ਸਿੰਘ ਦੇ ਲੱਗਿਆ, ਨਿਸ਼ਾਨੀ ਹੈ ਵੀ ਗੁਰੂ ਗੋਬਿੰਦ ਸਿੰਘ ਦਾ ਤੀਰ ਹੈ। ਜਾਂ ਤਾਂ ਉਹ ਆਸ-ਪਾਸ ਹੈ, ਜਾਂ ਕੋਈ ਤੁੱਕਾ ਹੈ ਤੇ ਜਾਂ ਗੁਰੂ ਗੋਬਿੰਦ ਸਿੰਘ ਦੀ ਕੋਈ ਕਰਾਮਾਤ ਹੈ। ਦੂਜਾ ਤੀਰ ਆਇਆ, ਉਹਦੇ ਨਾਲ ਚਿੱਠੀ ਮਹਾਰਾਜ ਨੇ ਭੇਜੀ ਹੈ। ਸਤਿਗੁਰੂ ਕਹਿੰਦੇ ਇਹ ਕੋਈ ਕਰਾਮਾਤ ਨਹੀਂ, ਇਹ ਕੋਈ ਤੁੱਕਾ ਨਹੀਂ। ਮਹਾਰਾਜ ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਤੁਹਾਡੇ ਆਸ-ਪਾਸ ਹੈ। ਮਹਾਰਾਜ ਕਹਿੰਦੇ ਇਹ ਮੇਰਾ ਅਭਿਆਸ ਹੈ, ਇਹ ਮੇਰੀ ਪ੍ਰੈਕਟਿਸ ਹੈ, ਇਦਾਂ ਦਾ ਤੀਰ ਮੇਰਾ ਹਰ ਇੱਕ ਸਿੱਖ ਚਲਾ ਸਕਦਾ ਹੈ। ਸਤਿਗੁਰਾਂ ਦਾ ਤੀਰ ਚੱਲਦਾ ਵੇਖਿਆ ਨਾ ਤੇ ਜਲਦ ਤੋਂ ਜਲਦ ਇਹਨੇ ਤਿਆਰੀਆਂ ਕਰਕੇ ਜੰਗ ਦੇ ਮੈਦਾਨ ਦੇ ਵਿੱਚ ਆਇਆ। ਦੋਵੇਂ ਫੌਜਾਂ ਆਹਮੋ ਸਾਹਮਣੇ ਹੋਈਆਂ, ਇੱਕ ਪਾਸੇ ਸਤਿਗੁਰਾਂ ਦੀਆਂ ਫੌਜਾਂ ਤੇ ਦੂਜੇ ਪਾਸੇ ਸੈਦ ਖਾਨ ਦਿੱਲੀ ਤੋਂ ਲੈ ਕੇ ਆਇਆ ਜਿਹੜੀਆਂ ਫੌਜਾਂ ਉਹ ਨੇ। ਬਈ ਹੋ ਕੇ ਆਹਮੋ ਸਾਹਮਣੇ ਦਲ ਦੋਵੇਂ ਜੁਟੇ, ਉੱਥੇ ਤੀਰ ਤੇ ਹੈ ਰੱਤ ਦੇ ਚਿੱਲਿਆਂ ਤੋਂ ਛੁੱਟੇ, ਕਈ ਹਿੱਕਾਂ ਹੋਈਆਂ ਛਾਣਨੀ, ਕਈ ਮੱਥੇ ਫੁੱਟੇ, ਉੱਥੇ ਸੀਸ ਧੜਾਂ ਤੋਂ ਲੱਥ ਗਏ, ਧੜ ਰਹਿ ਗਏ ਬੁੱਟੇ।
ਧੜ ਰਹਿ ਗਏ ਬੁੱਟੇ,
ਦੋਵੇਂ ਫੌਜਾਂ ਦੇ ਵਿੱਚ ਘਮਸਾਨ ਦਾ ਯੁੱਧ ਹੋਇਆ। ਸੈਦ ਖਾਨ ਜਿਹੜਾ ਨਾ ਲੜਦਾ ਲੜਦਾ ਇੱਕ ਜਰਨੈਲ ਦੇ ਅੱਗੇ ਆਇਆ, ਉਹਦਾ ਨਾਮ ਹੈ ਸਜਾਦ ਬੇਗ।
ਉਹ ਸਤਿਗੁਰਾਂ ਦਾ ਪਿਆਰ ਰੱਖਣ ਵਾਲਾ ਹੈ। ਸਯਾਦ ਬੇਗ ਨੂੰ ਆ ਕੇ ਆਖਦਾ, ਕਹਿੰਦਾ ਤੂੰ ਵੀ ਮੁਸਲਮਾਨ ਜਾਪਦਾ? ਕਹਿੰਦਾ ਹਾਂ ਮੈਂ ਮੁਸਲਮਾਨ ਹਾਂ। ਤੇ ਤੂੰ ਮੇਰੇ ਤੇ ਵਾਰ ਕਰੇਂਗਾ? ਤੂੰ ਇੱਕ ਮੁਸਲਮਾਨ ਹੋ ਕੇ ਇੱਕ ਮੁਸਲਮਾਨ ਤੇ ਵਾਰ ਕਰੇਂਗਾ? ਕਹਿੰਦਾ ਤੂੰ ਮੁਸਲਮਾਨ ਨਹੀਂ, ਜੇ ਤੂੰ ਮੁਸਲਮਾਨ ਹੁੰਦਾ ਤੇ ਤੇਰੇ ਹੱਥ ਕੰਬਣੇ ਸੀ ਇੱਕ ਅੱਲਾ ਦੇ ਉੱਤੇ, ਰੱਬ ਦੇ ਉੱਤੇ ਵਾਰ ਕਰਨ ਲੱਗਿਆ। ਤੂੰ ਅੱਲਾ ਤੇ ਫੌਜਾਂ ਨਾ ਚੜ੍ਹ ਕੇ ਲੈ ਕੇ ਆਉਂਦਾ ਜੇ ਤੂੰ ਵਾਕਈ ਸੱਚਾ ਮੁਸਲਮਾਨ ਹੁੰਦਾ। ਸੈਦ ਖਾਨ ਨੇ ਆਖਿਆ ਕਿੱਥੇ ਹੈ ਤੇਰਾ ਗੁਰੂ? ਹੁਣ ਜਦੋਂ ਵੰਗਾਰਿਆ ਨਾ, ਲਲਕਾਰਿਆ ਵੀ ਕਿੱਥੇ ਹੈ ਤੇਰਾ ਗੁਰੂ, ਤੇਰੇ ਗੁਰੂ ਨਾਲ ਮੈਂ ਦੋ ਹੱਥ ਕਰਨ ਵਾਸਤੇ ਆਇਆ, ਬੁਲਾ ਤੇਰਾ ਗੁਰੂ ਕਿੱਥੇ ਹੈ? ਸਯਾਦ ਬੇਗ ਨੇ ਆਖਿਆ, ਕਹਿੰਦਾ ਸੈਦ ਖਾਨਾ ਜੇ ਸ਼ਿੱਦਤ ਨਾਲ ਗੁਰੂ ਨੂੰ ਯਾਦ ਕਰਦੇ ਨਾ, ਭਾਵੇਂ ਪਿਆਰ ਨਾਲ ਯਾਦ ਕਰਦਾ, ਭਾਵੇਂ ਨਫ਼ਰਤ ਨਾਲ ਯਾਦ ਕਰਦਾ, ਗੱਲ ਬਾਅਦ ਦੀ ਹੈ। ਜੇ ਤੂੰ ਗੁਰੂ ਨੂੰ ਸ਼ਿੱਦਤ ਨਾਲ ਯਾਦ ਕਰਦਾ ਹੈ, ਕਹਿੰਦਾ ਮੈਂ ਦਾਅਵਾ ਕਰਦਾ ਵੀ ਗੁਰੂ ਤੇਰੇ ਸਾਹਮਣੇ ਜ਼ਰੂਰ ਆਏਗਾ, ਗੁਰੂ ਤੇਰੇ ਸਾਹਮਣੇ ਆ ਜਾਏਗਾ। ਇੰਨੀ ਗੱਲ ਸਾਧ ਸੰਗਤ ਆਖੀ ਹੈ ਤੇ ਮੇਰੇ ਸਤਿਗੁਰੂ ਮਹਾਰਾਜ ਸਾਰੀ ਜੰਗ ਨੂੰ ਵੇਖਦੇ ਹੋਏ ਉਹ ਉੱਚੀ ਟਿੱਬੀ ਦੇ ਉੱਤੇ ਸ਼ਹਿਨਸ਼ਾਹ ਖੜੇ ਨੇ। ਸਿੰਘਾਂ ਨੂੰ ਆਖਿਆ, ਕਹਿੰਦੇ ਭਾਈ ਸਿੰਘੋ ਸਾਡੇ ਘੋੜੇ ਦੇ ਉੱਤੇ ਕਾਠੀ ਪਾ ਦਿਓ। ਹੁਣ ਸਿੰਘ ਨਹੀਂ ਜਾਣਦੇ ਵੀ ਖੇਡ ਕਿਹੜੀ ਵਾਪਰ ਰਹੀ ਹੈ। ਮਹਾਰਾਜ ਨੇ ਆਖਿਆ ਵੀ ਸਾਡੇ ਘੋੜੇ ਤੇ ਕਾਠੀ ਪਾ ਦਿਓ। ਸਿੰਘਾਂ ਨੇ ਦੋਵੇਂ ਹੱਥ ਜੋੜ ਕੇ ਆਖਿਆ, ਕਹਿੰਦੇ ਮਹਾਰਾਜ ਸਾਡੀਆਂ ਫੌਜਾਂ ਜੰਗ ਦੇ ਮੈਦਾਨ 'ਚ ਲੜਦੀਆਂ ਨੇ, ਜੇ ਹੋਰ ਫੌਜਾਂ ਚਾਹੀਦੀਆਂ ਨੇ ਤੇ ਅਸੀਂ ਹੋਰ ਫੌਜਾਂ ਪਈਆਂ ਨੇ ਉਹਨਾਂ ਨੂੰ ਭੇਜ ਦਿੰਦੇ ਹਾਂ, ਤੁਸੀਂ ਜੰਗ ਦੇ ਮੈਦਾਨ 'ਚ ਕਿਉਂ ਜਾਣਾ ਹੈ? ਸਤਿਗੁਰਾਂ ਨੇ ਆਖਿਆ ਕੋਈ ਪਿਆਰ ਕਰਨ ਵਾਲਾ ਯਾਦ ਕਰ ਰਿਹਾ, ਨਾ ਗਏ ਤੇ ਉਹਦੇ ਪਿਆਰ 'ਚ ਕਮੀ ਆ ਜਾਣੀ ਹੈ। ਦੁਸ਼ਮਣ ਨੂੰ ਵੀ ਮਾੜੇ ਬੋਲ ਨਹੀਂ ਬੋਲੇ ਮੇਰੇ ਗੁਰੂ ਨੇ, ਪਿਆਰ ਕਰਨ ਵਾਲਾ ਯਾਦ ਕਰ ਰਿਹਾ। ਸਿੱਖਾਂ ਨੇ ਹੁਕਮ ਪਾਇਆ, ਘੋੜੇ ਤੇ ਕਾਠੀ ਪਾਈ, ਘੋੜਾ ਕੀਤਾ ਤਿਆਰ ਬਰ ਤਿਆਰ। ਮਹਾਰਾਜ ਮਾਰ ਕੇ ਪਲਾਕੀ ਹੋ ਕੇ ਘੋੜੇ ਦੇ ਉੱਤੇ ਸਵਾਰ ਖਿੱਚ ਗਿਆ ਵਾਗਾਂ। ਸਤਿਗੁਰੂ ਮਹਾਰਾਜ ਜੰਗ ਦੇ ਮੈਦਾਨ 'ਚ ਆਏ ਬਈ ਮਰਦ ਅਗਮੜੇ ਕਲਗੀ ਧਰ ਦੀ, ਖਿੱਚ ਖਿੱਚ ਛੱਡਦੇ ਤੀਰ ਕਮਾਨੋ, ਝੱਟ ਫਟਾਫਟ ਜਿਹਨੂੰ ਲੱਗੇ ਉਹਨੂੰ ਤੋਰੀ ਜਾਣ ਜਹਾਨੋਂ, ਕਈ ਮਰ ਮਰ ਕਈ ਡਾਡਾ ਡਿੱਗਦੇ ਓਏ ਜਦ ਭੱਜਦੇ ਜਾਣ ਮੈਦਾਨੋਂ। ਜਿਹੜੇ ਕਹਿੰਦੇ ਸੀ ਯਾ ਅੱਲਾ, ਹੁਣ ਕਹਿੰਦੇ ਹਾਏ ਅੱਲਾ, ਹਾਏ ਹਾਏ ਹੁੰਦੀ ਹਰ ਪਾਸੇ, ਹੋਣੀ ਕਰਦੀ ਹੱਡ ਹੱਡ ਅੱਲਾ।
ਹਾਏ ਅੱਲਾ,
ਬਈ ਕਲਗੀਧਰ ਸ਼ਕਤੀ ਦਾ ਸਾਗਰ ਸੈਂਕੜੇ ਸਾਂਭੀ ਜਾਂਦਾ ਕੱਲਾ।
ਜਾਂਦਾ ਕੱਲਾ
ਜੰਗ ਦੇ ਮੈਦਾਨ 'ਚ ਮਹਾਰਾਜ ਉਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਜਿਹੜੀ ਜਗ੍ਹਾ ਤੇ ਦੋਨੇ ਜਰਨੈਲ ਖੜੇ ਨੇ। ਉੱਚੀ ਆਵਾਜ਼ 'ਚ ਆਖਿਆ, ਕਹਿੰਦੇ ਸਯਾਦ ਬੇਗ, ਜੇ ਇਹਦੇ ਮਨ ਦੀ ਇੱਛਾ ਹੈ ਨਾ, ਇਹਨੇ ਦੋ ਹੱਥ ਗੁਰੂ ਨਾਲ ਹੀ ਕਰਨਾ, ਇਹਨਾਂ ਨੂੰ ਕਰ ਲੈਣ ਦੇ। ਸਯਾਦ ਬੇਗ ਪਿੱਛੇ ਹੋ ਗਿਆ। ਸੈਦ ਖਾਨ ਨੇ ਸਤਿਗੁਰੂ ਮਹਾਰਾਜ ਦੇ ਵੱਲ ਨੂੰ ਵੇਖਿਆ, ਪਹਿਲਾਂ ਅਸਮਾਨਾਂ 'ਚ ਝਾਤ ਮਾਰੀ ਹੈ, ਬਾਜ ਦੇ ਉੱਤੇ ਨਿਗਾਹ ਪਈ ਹੈ। ਬਾਜ ਦੇ ਐਨ ਬਿਲਕੁਲ ਥੱਲੇ ਘੋੜੇ ਦੇ ਉੱਤੇ ਸਵਾਰ ਮੇਰੇ ਸਤਿਗੁਰੂ ਮਹਾਰਾਜ, ਤਣ ਦੇ ਉੱਤੇ ਨੀਲਾ ਰੇਸ਼ਮੀ ਬਾਣਾ, ਸੀਸ ਦੇ ਉੱਤੇ ਨੀਲਾ ਦਸਤਾਰਾ, ਦਸਤਾਰੇ ਦੇ ਉੱਤੇ ਚੱਕਰ ਤੇ ਚੱਕਰਾਂ ਉੱਤੇ ਹੀਰਿਆਂ ਜੜੀ ਕਲਗੀ। ਦਾਤਾਰ ਪਿਤਾ ਦੇ ਮੋਢੇ ਦੇ ਨਾਲ ਕਮਾਨ ਤੱਕੀ ਹੈ, ਪੱਥੇ ਦੇ ਵਿੱਚ ਉਹ ਸਾਧ ਸੰਗਤ ਜਿਨ੍ਹਾਂ ਤੇ ਸੋਨਾ ਜੜਿਆ ਤੀਰਾਂ ਨੂੰ ਵੇਖਿਆ, ਕਹਿੰਦਾ ਇਹੋ ਗੁਰੂ ਗੋਬਿੰਦ ਸਿੰਘ ਹੈ। ਉਹਨੂੰ ਪਤਾ ਲੱਗਿਆ ਆਹੀ ਗੁਰੂ ਗੋਬਿੰਦ ਸਿੰਘ ਹੈ। ਮਹਾਰਾਜ ਨੇ ਵੰਗਾਰਿਆ, ਕਹਿੰਦੇ ਵਾਰ ਕਰ ਲੈ, ਫੇਰ ਵਾਰ ਕਰਨ ਜੋਗਾ ਨਹੀਂ ਰਹਿਣਾ। ਇਹਨੇ ਸਤਿਗੁਰਾਂ ਤੇ ਵਾਰ ਕਰਨ ਵਾਸਤੇ ਮੋਢੇ ਦੇ ਵਿੱਚੋਂ ਕਮਾਨ ਲਾਇਆ ਤੇ ਪੱਥੇ ਚੋਂ ਚੁਣਵਾਇਆ ਤੀਰ ਕੱਢ ਕੇ ਤੰਦੀ ਤੇ ਚਾੜਿਆ, ਮਹਾਰਾਜ ਦੇ ਮੱਥੇ ਦੀ ਸੇਧ ਲਈ ਹੈ। ਜਦੋਂ ਸਤਿਗੁਰੂ ਦੇ ਮੱਥੇ ਦੀ ਸੇਧ ਲਈ ਨਾ, ਨੇਤਰਾਂ ਦੇ ਨਾਲ ਨੇਤਰ ਮਿਲੇ, ਮਹਾਰਾਜ ਨੇ ਇਹਨੂੰ ਵੇਖਿਆ, ਇਹਨੇ ਸਤਿਗੁਰਾਂ ਨੂੰ ਵੇਖਿਆ। ਬੜਾ ਫਰਕ ਹੁੰਦਾ ਸਾਡਾ ਗੁਰੂ ਨੂੰ ਵੇਖਣਾ ਤੇ ਗੁਰੂ ਦਾ ਸਾਨੂੰ ਵੇਖਣਾ। ਜਦੋਂ ਅਸੀਂ ਸਤਿਗੁਰੂ ਮਹਾਰਾਜ ਨੂੰ ਵੇਖਦੇ ਹਾਂ ਨਾ, ਤੇ ਗੁਰੂ ਦੀ ਮਿਹਰ ਦੀ ਨਿਗਾਹ ਸਵੱਲੀ ਸਾਡੇ ਉੱਤੇ ਪੈਂਦੀ ਹੈ, ਦੋਵਾਂ ਗੱਲਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ ਹੈ। ਸਤਿਗੁਰਾਂ ਨੇ ਗੌਰ ਦੀ ਤੱਕਣੀ ਦੇ ਨਾਲ ਵੇਖਿਆ, ਮਿਹਰ ਦੀ ਨਿਗਾਹ ਦੇ ਨਾਲ ਵੇਖਿਆ, ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਨਦਰ ਨਿਹਾਲ,
ਮਹਾਰਾਜ ਨੇ ਨਦਰੋਂ ਨਦਰੀ ਨਿਹਾਲ ਕੀਤਾ। ਇਤਿਹਾਸ ਕਹਿੰਦੇ ਹੱਥ ਦੇ ਵਿੱਚੋਂ ਕਮਾਨ ਵੀ ਡਿੱਗਿਆ, ਹੱਥ ਦੇ ਵਿੱਚੋਂ ਤੀਰ ਵੀ ਡਿੱਗਿਆ, ਰੂਹ ਕੰਬੀ।
ਸਤਿਗੁਰੂ ਮਹਾਰਾਜ ਨੇ ਵੇਖਿਆ ਵੀ ਲੋਹਾ ਗਰਮ ਹੋ ਗਿਆ, ਸੱਟ ਮਾਰਨ ਦਾ ਵੇਲਾ ਆ ਗਿਆ, ਥੋੜਾ ਜਿਹਾ ਨੇੜੇ ਹੋਏ। ਮਹਾਰਾਜ ਨੇ ਆਖਿਆ, ਕੀ ਗੱਲ ਹੋ ਗਈ ਸੈਦ ਖਾਨ ਦਾ? ਸੂਰਮਿਆਂ ਦਾ ਕੰਮ ਨਹੀਂ ਹੁੰਦਾ, ਮਰਦਾਂ ਦਾ ਕੰਮ ਨਹੀਂ ਹੁੰਦਾ, ਹਥਿਆਰ ਸੁੱਟ ਦੇਣੇ, ਹਥਿਆਰ ਚੁੱਕ, ਵਾਰ ਕਰ। ਜਦੋਂ ਇਹਦੇ ਹੰਕਾਰ ਨੇ ਗੱਲ ਆਖੀ ਨਾ, ਕਹਿੰਦੇ ਵੀ ਜੇ ਨਿਆਮਤਾਂ ਲੈਣੀਆਂ ਨੇ ਦਿੱਲੀ ਦਰਬਾਰ ਚੋਂ ਵਾਰ ਕਰਨਾ ਪੈਣਾ। ਇਹਨੇ ਆਪਣੇ ਦਿਮਾਗ ਦੀ ਗੱਲ ਸੁਣੀ, ਇਹਨੇ ਤੇਗ ਬੇਮਿਆਨ ਕੀਤੀ, ਅੱਗੇ ਵਧਿਆ ਵੀ ਵਧਿਆ ਘੋੜਾ ਛੇੜ ਕੇ ਗਾਜੀ ਅਣਮੁੱਲਾ, ਉਹ ਲੰਬਾ ਵਾਂਗ ਖਜੂਰ ਦੇ ਮੋਟਾ ਤੇ ਥੁੱਲਾ, ਉਹਨੇ ਚੁੱਕ ਸੂਰਜ ਤੇ ਸੁੱਟਿਆ ਧੂਣਾ ਦਾ ਦੁੱਲਾ, ਜੋ ਆਉਂਦਾ ਪਹਿਲੇ ਬਦਲੋ ਨੇਰੀ ਦਾ ਬੁੱਲਾ। ਉਹਨੇ ਗਾਜੀ ਪਿੱਛੇ ਹਟਾ ਕੇ ਪੜ ਕਰ ਲਿਆ, ਸਾਰੇ ਪਿੱਛੇ ਹਟ ਜਾਓ, ਹੁਣ ਦੋ ਹੱਥ ਗੁਰੂ ਨਾਲ ਮੈਂ ਕਰਨੇ ਨੇ। ਅੱਗੇ ਵਧਿਆ, ਇਹਦੇ ਹੱਥ ਦੇ ਵਿੱਚ ਤੇਗ, ਸਤਿਗੁਰੂ ਮਹਾਰਾਜ ਦੇ ਵੱਲ ਨੂੰ ਜਦੋਂ ਵਧਿਆ ਨਾ, ਯਾ ਅਲੀ ਦਾ ਨਾਰਾ ਮਾਰਿਆ ਤੇ ਸਾਧ ਸੰਗਤ ਜੋ ਅਸਰ ਹੈ ਅੱਖ ਦੀ ਮਾਰ ਅੰਦਰ ਨਾ ਤੀਰ ਅੰਦਰ ਨਾ ਤਲਵਾਰ ਅੰਦਰ। ਮਹਾਰਾਜ ਨੇ ਜਦੋਂ ਗੌਰ ਦੀ ਤੱਕਣੀ ਦੇ ਨਾਲ ਵੇਖਿਆ, ਮਿਹਰ ਦੀ ਨਿਗਾਹ ਪਾਈ ਹੈ, ਇਹਦਾ ਸਰੀਰ ਕੰਬਿਆ, ਰੂਪ ਕੰਬੀ, ਹੱਥ ਕੰਬੇ, ਹੱਥ ਦੇ ਵਿੱਚੋਂ ਤੇਗ ਡਿੱਗੀ ਤੇ ਮਹਾਰਾਜ ਨੇ ਲਲਕਾਰ ਕੇ ਵਗਾਰ ਕੇ ਸੈਦ ਖਾਨ ਨੂੰ ਜਿਹੜੀ ਗੱਲ ਆਖੀ, ਉਹਨਾਂ ਗੱਲਾਂ ਦਾ ਖੁਲਾਸਾ ਜੋੜੀ ਕਵਿਤਾ ਵਿੱਚ ਹੈ।
ਕਹਿੰਦੇ ਸਾਹਿਬ ਲਲਕਾਰ, ਸੈਦ ਖਾਨਾ ਕਾਰੋਬਾਰ, ਤੈਨੂੰ ਬੜਾ ਹੰਕਾਰ, ਇਹ ਜਗੀਰਾਂ ਲੈਣ ਦਾ ਸਮਾਂ ਆ ਗਿਆ ਮੈਦਾਨ ਵਿੱਚ ਮੁੱਲ ਪੈਣ ਦਾ।
ਬੜਾ ਹੈਕੜੀ ਪਠਾਣ ਚੜ ਆਇਆ ਛਾਤੀ ਤਾਣ, ਤੇਰਾ ਤੋੜੀਏ ਗੁਮਾਨ ਰਣ ਤੇਗਾ ਮਾਰ ਕੇ, ਤੇਰੀ ਬਾਤ ਦੱਸਾਂਗੇ ਹੈਂਕੜ ਉਤਾਰ ਕੇ।
ਹੋ ਚੜ ਆਇਆ ਮਾਰ ਨਾਰੇ, ਲੈ ਕੇ ਨਾਲ ਯੋਧੇ ਭਾਰੇ, ਦੇਖ ਰਣ ਚ ਨਜ਼ਾਰੇ, ਪਹਿਲਾ ਵਾਰ ਕਰਕੇ ਨਸ ਜਾਵੀਂ ਨਾ ਜਵਾਨਾ ਤੂੰ ਮੈਦਾਨੋਂ ਡਰ ਕੇ।
ਤੇਗ ਤੇਗ ਉੱਤੇ ਖੈਣੀ, ਤੇਗ ਤੇਗ ਉੱਤੇ ਖੈਣੀ, ਜਿੱਤ ਮਰਦਾਂ ਨੇ ਲੈਣੀ, ਨੇਕੀ ਜਿੱਤੂ ਬਦੀ ਢਹਿਣੀ, ਰਣ ਖੰਡੇ ਵੱਜਦੇ, ਛਾਤੀ ਤਾਣਿਆ ਮਦਾਨੇ, ਕਹਿਣ ਸਾਹਿਬ ਗੱਜ ਕੇ।
ਓ ਮੌਤ ਨੱਚਦੀ ਵਿਖਾਵਾਂ, ਰਣ ਤੇਗ ਖੜਕਾਵਾਂ, ਤੇਰੇ ਖੂਨ ਵਿੱਚ ਨਾਵਾਂ, ਤੇਰਾ ਮਾਣ ਤੋੜ ਕੇ ਆ ਜਾ ਸਾਹਮਣੇ ਜਰਾ ਤੂੰ ਹੁਣ ਵਾਗਾ ਮੋੜ ਕੇ।
ਤੂੰ ਏ ਬੰਦਾ ਸਰਕਾਰੀ, ਸਾਡੀ ਐਸੇ ਨਾਲ ਯਾਰੀ, ਤੇਰੀ ਲਾ ਦੀਏ ਖੁਮਾਰੀ, ਦੂਰੋਂ ਆਇਆ ਚੱਲ ਕੇ, ਤੈਨੂੰ ਤਗਮੇ ਦਵਾਈਏ ਦਰਗਾਹੀ ਖੱਲ ਕੇ।
ਓ ਗੁਰਾਂ ਛੱਡ ਕੇ ਜਕਾਰਾ, ਕੀਤਾ ਰਣ ਨੂੰ ਤਿਆਰਾ, ਜਦੋਂ ਮਾਰਿਆ ਲਲਕਾਰਾ ਪਾਪੀ ਸੈਦ ਖਾਨ ਨੂੰ, ਹੋਸ਼ ਭੁੱਲ ਗਈ ਪਲਾਂ ਚ ਸੂਰਮੇ ਜਵਾਨ ਨੂੰ।
ਦੇਖ ਗੁਰਾਂ ਦਾ ਜਲਾਲ, ਖਾਨ ਹੋ ਗਿਆ ਹਲਾਲ, ਮਾਨੋ ਆ ਗਿਆ ਭੁਚਾਲ,
ਮਨ ਮਸਤ
ਮਸਤ ਜਗੀਰ ਨੂੰ ਪਿਆ ਚਰਨੀ ਗੁਰਾਂ ਦੇ, ਸੱਟ ਸ਼ਮਸ਼ੀਰ ਨੂੰ ਪਿਆ ਚਰਨੀ ਗੁਰਾਂ ਦੇ, ਸੱਟ ਸ਼ਮਸ਼ੀਰ ਨੂੰ।
ਹੋ।
ਜਿਹੜਾ ਸੈਦ ਖਾਨ ਹੰਕਾਰ ਦੇ ਵਿੱਚ ਆਖਦਾ ਸੀ ਵੀ ਗੁਰੂ ਗੋਬਿੰਦ ਸਿੰਘ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਉਣਾ, ਜਦੋਂ ਸਤਿਗੁਰੂ ਦੀ ਮਿਹਰ ਦੀ ਨਿਗਾਹ ਪਈ ਨਾ, ਸਤਿਗੁਰ ਅਗੰਮ ਅਗਾਧ ਪੁਰਖ ਕਿਹੜਾ ਚੱਲੇ ਗੁਰੂ ਦੀ ਝਾਲਾ, ਸਤਿਗੁਰੂ ਦੀ ਝਾਲ ਚੱਲਣ ਵਾਲਾ ਕੋਈ ਨਹੀਂ।
ਗੁਰੂ ਦੀ ਝਾਲ,
ਗੁਰੂ ਦੀ ਨਿਗਾਹ ਸਵੱਲੀ, ਜਿੱਥੋਂ ਮੈਂ ਗੱਲ ਦੀ ਆਰੰਭਤਾ ਕੀਤੀ ਸੀ ਨਾ ਵੀ ਜੇ ਤੇ ਬੰਦੇ ਦੇ ਉੱਤੇ ਗੁਰੂ ਦੀ ਨਿਗਾਹ ਸਵੱਲੀ ਪੈ ਜਾਵੇ, ਲੱਖਾਂ ਪਾਪ ਲੱਖਾਂ ਗੁਨਾਹ ਇੱਕ ਖਿੰਨ ਮਾਤਰ ਸਮੇਂ ਦੇ ਵਿੱਚ ਗੁਰੂ ਧੋ ਕੇ ਰੱਖ ਦਿੰਦਾ ਹੈ। ਆਪਾਂ ਸਤਿਗੁਰੂ ਦੀ ਬਾਣੀ ਦਾ ਬਚਨ ਪੜ੍ਹਦੇ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਨਜ਼ਰ ਕਰੇ,
ਜੇ ਗੁਰੂ ਦੀ ਨਿਗਾਹ ਸਵੱਲੀ ਹੋਵੇ ਤੇ ਬੜੀਆਂ ਖੁਸ਼ੀਆਂ ਜੀਵਨ 'ਚ ਆਉਂਦੀਆਂ ਨੇ। ਤੇ ਜੇ ਬੰਦਾ ਹੰਕਾਰ ਦੇ ਵਿੱਚ ਹੋਵੇ, ਬੰਦਾ ਸਾਧ ਸੰਗਤ ਗੁਰੂ ਦੇ ਨੇੜੇ ਨਾ ਆਵੇ, ਜੇ ਬੰਦੇ ਦੇ ਮਨ ਦੇ ਵਿੱਚ ਇਹ ਖਿਆਲ ਹੋਵੇ ਵੀ ਮੇਰੇ ਸਾਹਮਣੇ ਤਾਂ ਹੈ ਹੀ ਕੋਈ ਨਹੀਂ, ਤੇ ਫਿਰ ਸਾਧ ਸੰਗਤ ਗੁਰੂ ਦੀ ਨਿਗਾਹ ਜਦੋਂ ਉਪੱਠੀ ਹੋ ਜਾਂਦੀ ਹੈ ਨਾ, ਨਜ਼ਰ ਉਪੱਠੀ ਜੇ ਕਰੇ, ਸੁਲਤਾਨਾ ਘਾਉ ਕਰਾਇਂਦਾ ਦਰ ਮੰਗਣ ਮੰਗਿਆ ਭੀਖ ਵੀ ਨਹੀਂ ਮਿਲਦੀ, ਭਿਖਾਰੀ ਵੀ ਗੁਰੂ ਇਦਾਂ ਦਾ ਬਣਾ ਦਿੰਦਾ ਹੈ।
ਭਿੱਖ ਨਾ ਪਾਏ,
ਜਲ ਤੇ ਥਲ ਕਰ ਥਲ ਤੇ ਕੂਆਂ ਕੂਪ ਤੇ ਮੇਰ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਿਰਾਵੇ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਇਹ ਸਤਿਗੁਰੂ ਦੀ ਨਜ਼ਰ ਦੀ ਤਾਕਤ ਹੈ। ਤੇ ਸਾਧ ਸੰਗਤ ਜਿਹਦੇ ਉੱਤੇ ਨਿਗਾਹ ਸਵੱਲੀ ਪਈ ਨਾ, ਸਤਿਗੁਰਾਂ ਦੇ ਚਰਨਾਂ ਤੇ ਝੁਕਿਆ ਤੇ ਮਹਾਰਾਜ ਕਹਿੰਦੇ ਸੈਦ ਖਾਨਾ ਵਾਰ ਨਹੀਂ ਕਰਦਾ। ਕਹਿੰਦਾ ਮਹਾਰਾਜ ਅੱਜ ਤੱਕ ਕਿਸੇ ਤੇ ਵਾਰ ਕਰਨ ਲੱਗਿਆ ਹੱਥ ਨਹੀਂ ਕੰਬੇ, ਤੁਹਾਡੇ ਤੇ ਵਾਰ ਕਰਨ ਲੱਗਿਆ ਮੇਰੇ ਹੱਥ ਕੰਬਦੇ ਨੇ, ਮੇਰੀ ਰੂਹ ਕੰਬਦੀ ਹੈ, ਅੰਦਰ ਇਜਾਜ਼ਤ ਨਹੀਂ ਦਿੰਦਾ ਵੀ ਤੁਹਾਡੇ ਤੇ ਵਾਰ ਕਰਾਂ, ਪਤਾ ਨਹੀਂ ਤੁਹਾਡੇ ਅੰਦਰ ਕੈਸੀ ਤਾਕਤ ਹੈ। ਬੀਬੀ ਨਸੀਰਾਂ ਨੇ ਜਿਹੜੀ ਸਾਧ ਸੰਗਤ ਅਰਦਾਸ ਕੀਤੀ ਨਾ, ਉਹ ਉਸ ਅਰਦਾਸ ਦੇ ਕਰਕੇ ਸਾਧ ਸੰਗਤ ਉਹਦਾ ਵੀਰ ਗੁਰੂ ਦੇ ਚਰਨਾਂ ਦੇ ਵਿੱਚ ਪ੍ਰਵਾਨਿਆ ਗਿਆ। ਇਹ ਅਰਦਾਸ ਗੁਰੂ ਪਿਆਰ ਵਾਲਿਓ ਆਮ ਨਹੀਂ, ਅਰਦਾਸ ਦੇ ਵਿੱਚ ਬੜੀ ਵੱਡੀ ਤਾਕਤ ਹੈ। ਜੇ ਬੰਦਾ ਮਨ ਚਿੱਤ ਲਾ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ ਨਾ, ਸਤਿਗੁਰੂ ਦੇ ਚਰਨਾਂ ਦੇ ਵਿੱਚ ਉਹ ਅਰਦਾਸ ਜਦੋਂ ਪ੍ਰਵਾਨ ਹੁੰਦੀ ਹੈ ਤੇ ਫਿਰ ਸਾਧ ਸੰਗਤ ਬੰਦੇ ਦੀ ਜ਼ਿੰਦਗੀ ਖੁਸ਼ੀਆਂ ਖੇੜਿਆਂ ਦੇ ਨਾਲ ਭਰ ਜਾਂਦੀ ਹੈ। ਬਸ ਫਰਕ ਇਹ ਹੈ ਵੀ ਅਸੀਂ ਗੁਰੂ ਦੇ ਹੋ ਕੇ ਰਹੀਏ, ਗੁਰੂ ਦੇ ਬਣ ਕੇ ਰਹੀਏ। ਜਿੰਨਾ ਚਿਰ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਆ, ਓਨਾ ਚਿਰ ਖੇਡਦੇ ਰਵਾਂਗੇ। ਜਦੋਂ ਸਾਧ ਸੰਗਤ ਅਸੀਂ ਗੁਰੂ ਦੇ ਕੋਲੋਂ ਦੂਰ ਹੋ ਗਏ ਨਾ, ਉਦੋਂ ਖੁਆਰੀ ਹੋਣੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ।
ਸਾਧ ਸੰਗਤ, ਮੈਨੂੰ ਗੁਰਮੁਖਾਂ ਦੇ ਪਾਸੋਂ ਇੱਕ ਨਗਮੇ ਦਾ ਹੁਕਮ ਹੋਇਆ। ਉਹ ਗੱਲ, ਉਹ ਨਗਮਾ ਕਹਿ ਕੇ ਉਸ ਤੋਂ ਬਾਅਦ ਸਾਧ ਸੰਗਤ ਮੈਂ ਖਿਮਾ ਮੰਗ ਲੈਣੀ ਹੈ। ਸਤਿਗੁਰੂ ਦਾਤਾਰ ਪਿਤਾ ਦੇ ਪਾਵਨ ਚਰਨਾਂ ਦੇ ਵਿੱਚ ਮੈਂ ਬੇਨਤੀ ਕਰ ਰਿਹਾ ਸੀ ਵੀ ਗੁਰੂ ਦੀ ਨਿਗਾਹ ਜਿਹਦੇ ਉੱਤੇ ਸਵੱਲੀ ਪਈ, ਜਿਹਦੇ ਉੱਤੇ ਗੁਰੂ ਦੀ ਨਿਗਾਹ ਸਵੱਲੀ ਪੈ ਗਈ ਨਾ, ਉਹਦੇ ਵਰਗਾ ਯੋਧਾ ਕੋਈ ਨਹੀਂ ਹੋਇਆ ਤੇ ਉਹਦੇ ਵਰਗਾ ਸੰਤ ਕੋਈ ਨਹੀਂ ਹੋਇਆ, ਉਹਦੇ ਵਰਗਾ ਸਾਧੂ ਕੋਈ ਨਹੀਂ ਤੇ ਉਹਦੇ ਵਰਗਾ ਸਿਪਾਹੀ ਕੋਈ ਨਹੀਂ ਜਿਹਦੇ ਤੇ ਗੁਰੂ ਦੀ ਨਿਗਾਹ ਸਵੱਲੀ ਪੈ ਗਈ। ਤੇ ਇਹ ਗੁਰੂ ਦੇ ਹੱਥ ਦੇ ਵਿੱਚ ਹੈ। ਸਾਧ ਸੰਗਤ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮਾਲਾ ਸੀ ਨਾ, ਮਹਾਰਾਜ ਨੇ ਉਹਨਾਂ ਹੱਥਾਂ ਵਿੱਚ ਸ਼ਸਤਰ ਵੀ ਦਿੱਤੇ ਨੇ। ਜੇ ਬੰਦਾ ਸਿੰਘ ਬਹਾਦਰ ਵਰਗੇ ਸਾਧ ਸੰਗਤ ਪਹਿਲਾਂ ਉਹਨਾਂ ਨੇ ਸ਼ਿਕਾਰ ਕੀਤੇ, ਉਹ ਸ਼ਿਕਾਰੀ ਬਿਰਤੀ ਵਾਲਿਆਂ ਦੇ ਉੱਤੇ ਗੁਰੂ ਦੀ ਨਿਗਾਹ ਸਵੱਲੀ ਪਈ ਤੇ ਉਹਨਾਂ ਦੇ ਹੱਥ ਦੇ ਵਿੱਚ ਮਾਲਾ ਵੀ ਆਈ ਹੈ। ਉਹਨਾਂ ਨੇ ਜਾਪ ਵੀ ਕੀਤਾ, ਉਹਨਾਂ ਨੇ ਗੁਰੂ ਗੁਰੂ ਵੀ ਜਪਿਆ, ਉਹਨਾਂ ਨੂੰ ਸਾਧੂ ਬਣਾ ਦਿੱਤਾ। ਸੰਤ ਨੂੰ ਸਿਪਾਹੀ ਤੇ ਸਿਪਾਹੀ ਨੂੰ ਸੰਤ ਮੇਰੇ ਸਤਿਗੁਰੂ ਮਹਾਰਾਜ ਨੇ ਬਣਾਇਆ। ਤੇ ਗੁਰੂ ਪਿਆਰ ਵਾਲਿਓ, ਜਿਨ੍ਹਾਂ ਨੂੰ ਸਿਪਾਹੀ ਮੇਰੇ ਸਤਿਗੁਰਾਂ ਨੇ ਬਣਾਇਆ ਨਾ, ਉਹਨਾਂ ਦੇ ਜੀਵਨ ਦੇ ਵਿੱਚ ਐਸੀ ਚੜ੍ਹਦੀ ਕਲਾ ਆਈ ਸਾਧ ਸੰਗਤ, ਉਹਨਾਂ ਨੇ ਕਿਸੇ ਦੇ ਅੱਗੇ ਝੁਕਣਾ ਪ੍ਰਵਾਨ ਨਹੀਂ ਕੀਤਾ। ਮੈਂ ਗੁਰੂ ਪਿਆਰ ਵਾਲਿਓ ਨਗਮਾ ਆਖਣ ਲੱਗਾ, 20ਵੀਂ ਸਦੀ ਦੇ ਮਹਾਨ ਜਰਨੈਲ ਬਾਬਾ ਏ ਕੌਮ ਮਰਦੇ ਮੁਜਾਹਿਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਸਾਧ ਸੰਗਤ ਗੁਰੂ ਦੀ ਬਾਣੀ ਨੂੰ ਇਸ ਤਰੀਕੇ ਦੇ ਨਾਲ ਕਮਾਇਆ, ਗੁਰੂ ਦੀ ਬਾਣੀ ਨੂੰ ਇਸ ਤਰੀਕੇ ਦੇ ਨਾਲ ਜਪਿਆ ਔਰ ਸਾਧ ਸੰਗਤ ਨੌਜਵਾਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਗੁਰਸਿੱਖੀ ਦਾ ਪ੍ਰਚਾਰ ਕੀਤਾ, ਜਿਨ੍ਹਾਂ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾਂ ਨਹੀਂ ਸੀ, ਉਹਨਾਂ ਦੇ ਸਿਰਾਂ ਤੇ ਦਸਤਾਰਾਂ ਆਈਆਂ, ਜਿਨ੍ਹਾਂ ਦੇ ਮੁੱਖ ਤੇ ਦਾੜੇ ਨਹੀਂ ਸੀ, ਉਹਨਾਂ ਦੇ ਮੁੱਖ ਤੇ ਦਾੜੇ ਆਏ, ਜਿਹੜੇ ਗੁਰੂ ਤੋਂ ਦੂਰ ਸੀ ਉਹ ਗੁਰੂ ਦੇ ਨੇੜੇ ਆਏ, ਜਿਨ੍ਹਾਂ ਦਾ ਲੋਕ ਕਹਿੰਦੇ ਸੀ ਵੀ ਇਹ ਕਦੇ ਸੁਧਰ ਨਹੀਂ ਸਕਦੇ, ਸਾਰੇ ਸੁਧਰ ਜਾਣਗੇ ਪਰ ਆਹ ਬੰਦਾ ਕਦੇ ਨਹੀਂ ਸੁਧਰ ਸਕਦਾ, ਉਹਨਾਂ ਨੂੰ ਵੀ ਸਾਧ ਸੰਗਤ ਜਦੋਂ ਜਾ ਕਰਕੇ ਗੁਰੂ ਦੇ ਨੇੜੇ ਲੈ ਕੇ ਆਂਦਾ ਤੇ ਉਹਨਾਂ ਨੇ ਵੀ ਸਤਿਗੁਰੂ ਮਹਾਰਾਜ ਦਾ ਅੰਮ੍ਰਿਤ ਪਾਨ ਕੀਤਾ ਤੇ ਗੁਰੂ ਪਿਆਰ ਵਾਲਿਓ ਦੂਰ ਦੂਰ ਤੱਕ ਸਿੱਖੀ ਦਾ ਪ੍ਰਚਾਰ ਕੀਤਾ। ਜਿਹੜਾ ਬੰਦਾ ਗੁਰੂ ਦੇ ਨਾਲ ਜੁੜਿਆ, ਜਦੋਂ ਸਾਧ ਸੰਗਤ ਉਹਨਾਂ ਬਚਨ ਕੀਤੇ ਨਾ, ਜਿਹੜੇ ਬਚਨ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਨਿਕਲੇ, ਇੱਕ ਸਾਧ ਬਚਨ ਅਟਲਾ ਦਾ ਸਾਧੂ ਦੀ ਜ਼ੁਬਾਨ ਦੇ ਵਿੱਚੋਂ ਜਿਹੜਾ ਬੋਲ ਨਿਕਲ ਜਾਵੇ ਨਾ, ਉਹ ਟਾਲਿਆ ਨਹੀਂ ਜਾ ਸਕਦਾ। ਉਹਨਾਂ ਨੇ ਇੱਕ ਬਚਨ ਆਖੇ ਸੀ, ਆਪਾਂ ਅੱਜ ਵੀ YouTube ਦੇ ਉੱਤੇ ਉਹਨਾਂ ਦੇ ਬਚਨ ਸਰਵਣ ਕਰਦੇ ਆ। ਉਹਨਾਂ ਨੇ ਇੱਕ ਗੱਲ ਆਖੀ ਸੀ, ਕਹਿਣ ਲੱਗਿਆ ਵੀ ਜੇਕਰ ਇਸ ਪਾਵਨ ਧਰਤੀ ਦੇ ਉੱਤੇ ਫੌਜਾਂ ਚੜ੍ਹ ਕੇ ਆਈਆਂ ਨਾ, ਅਸੀਂ ਚੂੜੀਆਂ ਨਹੀਂ ਪਾਈਆਂ ਹੋਈਆਂ, ਇਹਨਾਂ ਨੂੰ ਇੱਕ ਵਾਰੀ ਆਉਣ ਦਿਓ, ਅਸੀਂ ਇਹਨਾਂ ਦੇ ਟਰੱਕ ਭਰ ਕੇ ਤੋਰਦਾ ਵੇਖਿਓ ਕਿਵੇਂ ਆ। ਉਹ ਬੋਲ ਸਾਧ ਸੰਗਤ ਕੇਵਲ ਤੇ ਕੇਵਲ ਆਖੇ ਨਹੀਂ, ਉਹਨਾਂ ਬੋਲਾਂ ਨੂੰ ਸੱਚ ਕਰਕੇ ਕਿਵੇਂ ਵਿਖਾਇਆ। ਇੱਕ ਗੱਲ ਕਹਿ ਕੇ ਗੁਰੂ ਪਿਆਰ ਵਾਲਿਓ ਉਸ ਤੋਂ ਬਾਅਦ ਮੈਂ ਕਵਿਤਾ ਹਾਜ਼ਰ ਕਰਨ ਲੱਗਾ। ਸਾਧ ਸੰਗਤ ਦਰਬਾਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਅਟੈਕ ਕਰਨ ਦੇ ਵਾਸਤੇ ਜਦੋਂ ਫੌਜਾਂ ਚੜ੍ਹ ਕੇ ਆਈਆਂ ਨਾ, ਤੇ ਫੌਜਾਂ ਨੇ ਵੇਖਿਆ ਵੀ ਅਸੀਂ ਜਦੋਂ ਸਿੱਧਿਆਂ ਅੰਦਰ ਪਰਕਰਮਾ ਦੇ ਵਿੱਚ ਦਾਖਲ ਹੁੰਦੇ ਹਾਂ ਤੇ ਆਸੇ ਪਾਸਿਓਂ ਗੋਲੀਆਂ ਆਉਂਦੀਆਂ ਨੇ ਤੇ ਗੋਲੀਆਂ ਦੇ ਬਰਸਟਾਂ ਦੇ ਨਾਲ ਧਰਤੀ ਤੇ ਫੌਜ ਵਿਛ ਜਾਂਦੀ ਹੈ, ਕਿਵੇਂ ਅੰਦਰ ਦਾਖਲ ਹੋਇਆ ਜਾਵੇ? ਉਹਨਾਂ ਨੇ ਦਾਖਲ ਹੋਣ ਦਾ ਇੱਕ ਤਰੀਕਾ ਲੱਭਿਆ ਕਿ ਨੇ ਕੂਹਣੀਆਂ ਦੇ ਭਾਰ ਰੀਂਗਦਿਆਂ ਹੋਇਆਂ ਫੌਜ ਜਿਹੜੀ ਹੈ ਨਾ, ਕੂਹਣੀਆਂ ਦੇ ਭਾਰ ਪਰਕਰਮਾ 'ਚ ਦਾਖਲ ਹੋਏਗੀ ਤੇ ਅੱਗੇ ਜਾ ਕੇ ਅਕਾਲ ਤਖਤ ਤੇ ਹਮਲਾ ਕੀਤਾ ਜਾਏਗਾ। ਦਰਸ਼ਨੀ ਡਿਉਢੀ ਸਾਧ ਸੰਗਤ ਜਿਹੜੀ ਘੰਟਾ ਘਰ ਵਾਲੀ ਡਿਉਢੀ ਹੈ, ਉਹ ਡਿਉਢੀ ਵਾਲੇ ਪਾਸਿਓਂ ਪਰਕਰਮਾ ਦੇ ਵਿੱਚ ਗੁਰਮੁਖੋ ਫੌਜਾਂ ਦਾਖਲ ਹੋਈਆਂ। 2200 ਜਵਾਨ ਕੂਹਣੀਆਂ ਦੇ ਭਾਰ ਰੀਂਗਦਾ ਹੋਇਆ ਪਰਕਰਮਾ ਦੇ ਵਿੱਚ ਅੱਗੇ ਨੂੰ ਵਧਦੇ, ਬੜੇ ਖੁਸ਼ ਹੁੰਦੇ ਨੇ ਵੀ ਹੁਣ ਕਿਸੇ ਪਾਸਿਓਂ ਗੋਲੀ ਨਹੀਂ ਆ ਸਕਦੀ। ਕੂਹਣੀਆਂ ਦੇ ਭਾਰ ਰੀਂਗਦੀ ਹੋਈ ਫੌਜ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਹੈ, ਉਹ ਬੇਰੀ ਦੇ ਕੋਲੇ ਫੌਜ ਪਹੁੰਚੀ ਹੈ।
ਉਹ ਖੁਸ਼ੀ ਦੇ ਵਿੱਚ ਨੇ ਵੀ ਸਾਨੂੰ ਕੋਈ ਮਾਰਨ ਵਾਲਾ ਨਹੀਂ। ਤੇ ਸਾਹਮਣੇ ਚਾਰੋਂ ਕੋਨਿਆਂ ਦੇ ਉੱਤੇ, ਚਾਰੋਂ ਕੋਨਿਆਂ ਤੇ ਜਦੋਂ ਆਪਾਂ ਜਾਂਦੇ ਆ ਨਾ, ਤੇ ਜਲ ਛਕਣ ਵਾਸਤੇ ਪਿਆਓ ਲੱਗੇ ਹੋਏ ਨੇ। ਜਿਹੜਾ ਪਿਆਓ ਸਾਧ ਸੰਗਤ ਤੇ ਇਸ ਜਗ੍ਹਾ ਦੇ ਉੱਤੇ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਦੇ ਕੋਲ ਹੈ ਨਾ, ਬਿਲਕੁਲ ਉਹ ਪਿਆਓ ਦੇ ਕੋਲ ਧਰਤੀ ਤੋਂ 3 ਇੰਚ ਉੱਚੀ ਇੱਕ ਮਸ਼ੀਨ ਗਨ ਫਿੱਟ ਕੀਤੀ ਹੈ। ਉੱਥੇ ਸੂਰਮਾ ਜਿਹੜਾ ਮੋਰਚੇ ਤੇ ਬੈਠਾ ਹੈ ਨਾ, ਜਨਰਲ ਸੁਬੇਗ ਸਿੰਘ ਨੇ ਉਹਨੂੰ ਗੱਲ ਆਖੀ ਸੀ। ਉਹ ਕਹਿੰਦਾ ਵੀ ਇੱਕ ਗੱਲ ਯਾਦ ਰੱਖ ਲਈ, ਇੱਥੋਂ ਦੀ ਬੰਦਾ ਤੇ ਕੀ ਹਵਾ ਵੀ ਪਾਰ ਨਹੀਂ ਲੱਗਣੀ ਚਾਹੀਦੀ। ਉਹ ਵੀ ਗੁਰੂ ਦੇ ਭਰੋਸੇ ਤੇ ਬੈਠਾ ਹੈ। ਜਦੋਂ 2200 ਦਾ 2200 ਜਵਾਨ ਪਰਕਰਮਾ ਦੇ ਵਿੱਚ ਉਤਰਿਆ ਨਾ, ਇਧਰੋਂ ਟ੍ਰਿਗਰ ਦੇ ਉੱਤੇ ਉਂਗਲੀ ਰੱਖੀ ਹੈ। ਸਾਧ ਸੰਗਤ ਯਾਦ ਰੱਖਿਓ, 2200 ਜਵਾਨ ਨੂੰ ਖਤਮ ਕਰਨ ਵਾਸਤੇ 22 ਮਿੰਟ ਨਹੀਂ ਲਾਏ, 22 ਮਿੰਟਾਂ ਦੇ ਵਿੱਚ ਵਿੱਚ ਗੁਰੂ ਪਿਆਰ ਵਾਲਿਓ 2200 ਦਾ 2200 ਸੁਸਰੀ ਵਾਂਗੂ ਸੁਵਾ ਕੇ ਰੱਖ ਦਿੱਤਾ। ਜਿਨ੍ਹਾਂ ਨੇ ਬੋਲ ਆਖੇ ਹੋਣ ਨਾ, ਜਿਨ੍ਹਾਂ ਨੇ ਸਾਧ ਸੰਗਤ ਗੁਰੂ ਨੂੰ ਧਿਆਇਆ ਹੋਵੇ, ਜਿਨ੍ਹਾਂ ਨੇ ਪ੍ਰਣ ਕੀਤਾ ਹੋਵੇ, ਉਹ ਆਪਣੇ ਬੋਲ ਪੁਗਾ ਜਾਂਦੇ ਨੇ। ਉਹਨਾਂ ਦੇ ਬੋਲਾਂ ਦੇ ਉੱਤੇ ਆਧਾਰਿਤ ਕਵੀ ਨੇ ਸਾਧ ਸੰਗਤ ਕਲਮ ਦੇ ਨਾਲ ਕੀ ਸ਼ਿੰਗਾਰਿਆ, ਉਹਨਾਂ ਗੱਲਾਂ ਦਾ ਖੁਲਾਸਾ, ਉਹਨਾਂ ਬੋਲਾਂ ਦੀ ਤਰਜਮਾਨੀ ਕਰਦੀ ਹੋਈ ਕਵਿਤਾ ਜੋੜੀ ਹੈ।
ਅੱਖਾਂ ਤਾਜ ਨੂੰ ਵਿਖਾਈਆਂ ਏ ਦਮਾਲਿਆਂ, ਘੇਰਾ ਪਾ ਲਿਆ ਏ ਫੌਜ ਦੇ ਰਸਾਲਿਆਂ,
ਅੱਜ ਮੌਤ ਨੂੰ ਵਿਆਹੁਣਾ ਸਰਬਾਲਿਆਂ, ਕਿਹੜੇ ਭੋਰੇ ਵਿੱਚ ਪੜੇ ਤੇ ਸਟੇਨ ਚੱਲਦੀ, ਲੈ ਜੋ ਭਰ ਕੇ ਟਰੱਕ ਮਰੀ ਫੌਜ ਕੱਲ ਦੀ, ਲੈ ਜੋ ਭਰ ਕੇ ਟਰੱਕ ਮਰੀ ਫੌਜ ਕੱਲ ਦੀ।
ਬਾਬੇ ਇੱਕ ਪਾਸਾ ਕਰ ਦੇਣਾ ਅੱਜ ਜੀ, ਲਹੂ ਡੋਲਵੀਂ ਲੜਾਈ ਗਈ ਏ ਲੱਗਦੀ, ਕਿਵੇਂ ਨੱਚਦੀ ਮੈਦਾਨ ਵਿੱਚ ਅੱਗ ਦੀ,
ਵੇਖੀ ਜੱਟ ਲਖਾਰੀ ਜਿੱਤ ਕਿਹਦੇ ਵੱਲ ਦੀ, ਲੈ ਜੋ ਭਰ ਕੇ ਟਰੱਕ ਮਰੀ ਫੌਜ ਕੱਲ ਦੀ, ਲੈ ਜੋ ਭਰ ਕੇ ਟਰੱਕ ਮਰੀ ਫੌਜ ਕੱਲ ਦੀ।
ਨਹੀਂ ਬੰਬਾਂ ਨਾਲ ਡਿੱਗਣੇ ਪਹਾੜ ਨੇ, ਕੀਤੀ ਕਿਲੇਬੰਦੀ ਪੱਕੀ ਸਰਦਾਰ ਨੇ,
ਟੈਂਕ ਲੱਕੜਾਂ ਦੇ ਢੇਰ ਵਾਂਗੂ ਸਾਰਨੇ, ਨੀ ਸਿੰਘਾਂ ਨੇ ਹਲਾਤੀ ਦਿੱਲੀ ਦੇ ਮਹੱਲ ਦੀ, ਲੈ ਜੋ ਭਰ ਕੇ ਟਰੱਕ ਮਰੀ ਫੌਜ ਕੱਲ ਦੀ, ਲੈ ਜੋ ਭਰ ਕੇ ਟਰੱਕ ਮਰੀ ਫੌਜ ਕੱਲ ਦੀ।
ਲਾਉਣੇ ਦੱਸਦਾ ਸੁਬੇਗ ਸਿੰਘ ਫੈਰ ਜੀ, ਸਿੰਘਾਂ ਛਾਕ ਦਿੱਤੇ ਫੌਜੀਆਂ ਦੇ ਪੈਰ ਜੀ,
ਚੜੀ ਜੋਬਨ ਜੁਝਾਰੂਆਂ ਦੀ ਲਹਿਰ ਦੀ, ਪਿੰਡ ਮੰਨਣਾ ਚ ਚਰਚਾ ਹੈ ਸੇ ਗੱਲ ਦੀ, ਲੈ ਜੋ ਭਰ ਕੇ ਟਰੱਕ ਮਰੀ ਫੌਜ ਕੱਲ ਦੀ, ਲੈ ਜੋ ਭਰ ਕੇ ਟਰੱਕ ਮਰੀ ਫੌਜ ਕੱਲ ਦੀ। ਹੋ
ਪੈ ਗਏ ਬੱਬਰ ਸ਼ੇਰ ਨੂੰ ਫੌਜਾਂ ਦੇ ਘੇਰੇ, ਉਹਨੇ ਮਾਰ ਸਟੇ ਨਾ ਫੂਕ ਤੇ ਦੁਸ਼ਮਣ ਦੇ ਡੇਰੇ, ਨੇ ਕੱਲਾ ਜਾਂਦਾ ਸਾਂਭਿਆ ਅਜੇ ਮਗਰ ਬਥੇਰੇ, ਜੋ ਟੱਪੇ ਆਣ ਦਿਉੜੀਆਂ ਉਹਨੇ ਥਾਂ ਤੇ ਰੇੜੇ, ਉਹ ਪੈਰ ਨਾ ਰੱਖਣ ਦੇਵ ਦਾ ਸਤਿਗੁਰ ਦੇ।
ਵਿਹੜੇ ਚਰਨ ਲਖਾਰੀ ਸੂਰਮੇ ਨੂੰ ਕਿਹੜਾ ਛੇੜੇ, ਜਿਹੜਾ ਵੀ ਅੱਗੇ ਆਇਆ ਵਿਛਦਾ ਗਿਆ। ਜਿਨ੍ਹਾਂ ਨੇ ਗੁਰੂ ਸਿਮਰਿਆ ਹੋਵੇ, ਜਿਨ੍ਹਾਂ ਨੇ ਗੁਰੂ ਧਿਆਇਆ ਹੋਵੇ, ਸਾਧ ਸੰਗਤ ਉਹ ਜੇ ਡਰ ਮੰਨਦੇ ਨੇ ਤੇ ਆਪਣੇ ਗੁਰੂ ਦਾ, ਜੇ ਭੈ ਮੰਨਦੇ ਨੇ ਤੇ ਆਪਣੇ ਗੁਰੂ ਦਾ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨੇ ਆਪਣੇ ਗੁਰੂ ਨੂੰ ਸਿਮਰ ਲਿਆ ਨਾ, ਜਿਨ੍ਹਾਂ ਨੇ ਉਹ ਨਿਰਭਉ ਨੂੰ ਸਿਮਰ ਲਿਆ, ਦੁਨੀਆ ਦਾ ਡਰ ਫਿਰ ਉਹਨਾਂ ਦੇ ਚਿੱਤ ਚੇਤੇ ਦੇ ਵਿੱਚ ਨਹੀਂ ਰਹਿ ਜਾਂਦਾ। ਸਤਿਗੁਰੂ ਦੇ ਚਰਨਾਂ ਦੇ ਵਿੱਚ ਆਏ ਆ, ਸਾਡਾ ਕਦਮ ਕਦਮ ਲੇਖੇ ਦੇ ਵਿੱਚ ਲੱਗੇ। ਮੈਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਜੋਦੜੀ ਕਰਦਾ। ਗੁਰਮੁਖੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਜਿਨ੍ਹਾਂ ਸੰਗਤ ਨੇ ਬੜਾ ਮਾਣ, ਬੜਾ ਪਿਆਰ ਬਖਸ਼ਿਸ਼ ਕੀਤਾ। ਗੁਰਮੁਖ ਪਰਿਵਾਰ ਭਾਈ ਅਮਨਦੀਪ ਸਿੰਘ ਜਿਨ੍ਹਾਂ ਦੇ ਪਿਆਰ ਦੇ ਸਦਕਾ ਸਾਨੂੰ ਆਪ ਸੰਗਤ ਦੇ ਦਰਸ਼ਨ ਹੋਏ ਨੇ, ਤਿਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਸਾਧ ਸੰਗਤ ਗੁਰੂ ਕੇ ਵਜ਼ੀਰਾਂ ਦਾ ਬਹੁਤ ਬਹੁਤ ਧੰਨਵਾਦ। ਕੋਟਾਨ ਕੋਟ ਸ਼ੁਕਰ ਮੇਰੇ ਮਾਲਕ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਆਪ ਸੰਗਤ ਦੇ ਅੱਗੇ ਖੜ ਕੇ ਕੁਝ ਕਹਿਣ ਦਾ ਬਲ ਦਾਸ ਦੀ ਝੋਲੀ ਦੇ ਵਿੱਚ ਪਾਇਆ। ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰਿਆ ਸੀ ਲਾਲ, ਤੁਝ ਬਿਨ ਕੌਣ ਕਰੇ।
ਤੁਝ ਬਿਨ ਕੌਣ
ਸਤਿਗੁਰੂ ਦਾ ਕੋਟਾਨ ਕੋਟ ਸ਼ੁਕਰ। ਗਾਉਂਦਿਆਂ ਤੋਂ, ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸੰਗਤ ਤੇ ਗੁਰੂ ਬਖਸ਼ਣਹਾਰ ਨੇ, ਬਖਸ਼ ਲੈਣਾ। ਆਓ ਬੇਅੰਤ ਭੁੱਲਾਂ ਤੇ ਪਾਓ ਰਹਿਮਤ ਦਾ ਪਰਦਾ ਤੇ ਦੋਵੇਂ ਹੱਥ ਜੋੜ ਕੇ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।